ਆ ਦਿਲ ਦੀਆਂ ਦਿਲ ਵਿੱਚ ਸਭੇ ਦੱਬ ਲੈਂਦੇ ਆ। ਇਹ ਇਹ ਗਾਣਾ ਮੇਰੇ ਪੁਰਾਣੇ ਫੈਨਸ ਲਈ, ਜਿਹੜੇ ਮੇਰੇ ਪੁਰਾਣੇ ਫੈਨਸ ਆ ਨਾ ਜੀ, ਉਹਨਾਂ ਲਈ ਇਹ ਗਾਣਾ। ਬਾਕੀ ਇੰਡੀਆ 'ਚ ਕਈਆਂ ਨੂੰ ਲਗਦਾ Diljit Dosanjh ਇਸ ਸਾਲ ਹਿੱਟ ਹੋਇਆ, ਇਹਨਾਂ ਨੂੰ ਨਹੀਂ ਪਤਾ ਮੈਂ ਕਦੋਂ ਦਾ ਲੱਗਾ ਆ। ਕਈ ਮੈਨੂੰ ਕਹਿੰਦੇ ਇੰਡੀਆ ਦੇ ਵਿੱਚ, ਕਹਿੰਦੇ ਦਿਲਜੀਤ ਇੱਕਦਮ ਹੀ ਹਿੱਟ ਹੋ ਗਿਆ। ਮੈਂ ਕਿਹਾ ਵਾਹ ਬਈ ਵਾਹ ਤੁਹਾਡੇ। ਇਹ ਮੇਰੇ ਪੁਰਾਣੇ ਫੈਨਸ ਲਈ। ਦਿਲ ਦੀਆਂ ਦਿਲ ਵਿੱਚ ਸਭੇ ਦੱਬ ਲੈਂਦੇ ਆ, ਕਹਿਣਾ ਵੀ ਚਾਹੀਏ ਪਰ ਤਾਂ ਵੀ ਚੁੱਪ ਰਹਿੰਦੇ ਆ। ਆ ਨੈਣਾਂ ਨੂੰ ਲੋੜ ਤੇਰੀ ਦੀਦ ਦੀ, ਦੂਰ ਵੀ ਰਹਿਣਾ ਨਹੀਂ ਆਉਂਦਾ। ਆ ਦਿਲ ਨੂੰ ਤੇਰੇ ਨਾਲ ਕਿੰਨਾ ਪਿਆਰ ਹੈ, ਸਾਨੂੰ ਤੇ ਕਹਿਣਾ ਵੀ ਨਹੀਂ ਆਉਂਦਾ। ਆ ਦਿਲ ਨੂੰ ਤੇਰੇ ਨਾਲ ਕਿੰਨਾ ਪਿਆਰ ਹੈ, ਸਾਨੂੰ ਤੇ ਕਹਿਣਾ ਵੀ ਨਹੀਂ ਆਉਂਦਾ। ਹਾਏ ਤੇਰਾ ਵੀ ਆ ਦਿਲ ਸਭ ਜਾਣਦਾ, ਤੂੰ ਜੋ ਮਿਲੀ ਜਾਪੇ ਕੋਈ ਹਾਰਦਾ, ਲਾਲ ਹੋਇਆ ਰੰਗ ਅਸਮਾਨ ਦਾ। ਆ ਦਿਲ ਦੀਆਂ ਦਿਲ ਵਿੱਚ ਸਭੇ ਦੱਬ ਲੈਂਦੇ ਆ। ਇਹ ਇਹ ਗਾਣਾ ਮੇਰੇ ਪੁਰਾਣੇ ਫੈਨਸ ਲਈ, ਜਿਹੜੇ ਮੇਰੇ ਪੁਰਾਣੇ ਫੈਨਸ ਆ ਨਾ ਜੀ, ਉਹਨਾਂ ਲਈ ਇਹ ਗਾਣਾ। ਬਾਕੀ ਇੰਡੀਆ 'ਚ ਕਈਆਂ ਨੂੰ ਲਗਦਾ Diljit Dosanjh ਇਸ ਸਾਲ ਹਿੱਟ ਹੋਇਆ, ਇਹਨਾਂ ਨੂੰ ਨਹੀਂ ਪਤਾ ਮੈਂ ਕਦੋਂ ਦਾ ਲੱਗਾ ਆ। ਕਈ ਮੈਨੂੰ ਕਹਿੰਦੇ ਇੰਡੀਆ ਦੇ ਵਿੱਚ, ਕਹਿੰਦੇ ਦਿਲਜੀਤ ਇੱਕਦਮ ਹੀ ਹਿੱਟ ਹੋ ਗਿਆ। ਮੈਂ ਕਿਹਾ ਵਾਹ ਬਈ ਵਾਹ ਤੁਹਾਡੇ। ਇਹ ਮੇਰੇ ਪੁਰਾਣੇ ਫੈਨਸ ਲਈ। ਦਿਲ ਦੀਆਂ ਦਿਲ ਵਿੱਚ ਸਭੇ ਦੱਬ ਲੈਂਦੇ ਆ, ਕਹਿਣਾ ਵੀ ਚਾਹੀਏ ਪਰ ਤਾਂ ਵੀ ਚੁੱਪ ਰਹਿੰਦੇ ਆ। ਆ ਨੈਣਾਂ ਨੂੰ ਲੋੜ ਤੇਰੀ ਦੀਦ ਦੀ, ਦੂਰ ਵੀ ਰਹਿਣਾ ਨਹੀਂ ਆਉਂਦਾ। ਆ ਦਿਲ ਨੂੰ ਤੇਰੇ ਨਾਲ ਕਿੰਨਾ ਪਿਆਰ ਹੈ, ਸਾਨੂੰ ਤੇ ਕਹਿਣਾ ਵੀ ਨਹੀਂ ਆਉਂਦਾ। ਆ ਦਿਲ ਨੂੰ ਤੇਰੇ ਨਾਲ ਕਿੰਨਾ ਪਿਆਰ ਹੈ, ਸਾਨੂੰ ਤੇ ਕਹਿਣਾ ਵੀ ਨਹੀਂ ਆਉਂਦਾ। ਹਾਏ ਤੇਰਾ ਵੀ ਆ ਦਿਲ ਸਭ ਜਾਣਦਾ, ਤੂੰ ਜੋ ਮਿਲੀ ਜਾਪੇ ਕੋਈ ਹਾਰਦਾ, ਲਾਲ ਹੋਇਆ ਰੰਗ ਅਸਮਾਨ ਦਾ। ਆ ਦਿਲ ਦੀਆਂ ਦਿਲ ਵਿੱਚ ਸਭੇ ਦੱਬ ਲੈਂਦੇ ਆ। ਇਹ ਇਹ ਗਾਣਾ ਮੇਰੇ ਪੁਰਾਣੇ ਫੈਨਸ ਲਈ, ਜਿਹੜੇ ਮੇਰੇ ਪੁਰਾਣੇ ਫੈਨਸ ਆ ਨਾ ਜੀ, ਉਹਨਾਂ ਲਈ ਇਹ ਗਾਣਾ। ਬਾਕੀ ਇੰਡੀਆ 'ਚ ਕਈਆਂ ਨੂੰ ਲਗਦਾ Diljit Dosanjh ਇਸ ਸਾਲ ਹਿੱਟ ਹੋਇਆ, ਇਹਨਾਂ ਨੂੰ ਨਹੀਂ ਪਤਾ ਮੈਂ ਕਦੋਂ ਦਾ ਲੱਗਾ ਆ। ਕਈ ਮੈਨੂੰ ਕਹਿੰਦੇ ਇੰਡੀਆ ਦੇ ਵਿੱਚ, ਕਹਿੰਦੇ ਦਿਲਜੀਤ ਇੱਕਦਮ ਹੀ ਹਿੱਟ ਹੋ ਗਿਆ। ਮੈਂ ਕਿਹਾ ਵਾਹ ਬਈ ਵਾਹ ਤੁਹਾਡੇ। ਇਹ ਮੇਰੇ ਪੁਰਾਣੇ ਫੈਨਸ ਲਈ। ਦਿਲ ਦੀਆਂ ਦਿਲ ਵਿੱਚ ਸਭੇ ਦੱਬ ਲੈਂਦੇ ਆ, ਕਹਿਣਾ ਵੀ ਚਾਹੀਏ ਪਰ ਤਾਂ ਵੀ ਚੁੱਪ ਰਹਿੰਦੇ ਆ। ਆ ਨੈਣਾਂ ਨੂੰ ਲੋੜ ਤੇਰੀ ਦੀਦ ਦੀ, ਦੂਰ ਵੀ ਰਹਿਣਾ ਨਹੀਂ ਆਉਂਦਾ। ਆ ਦਿਲ ਨੂੰ ਤੇਰੇ ਨਾਲ ਕਿੰਨਾ ਪਿਆਰ ਹੈ, ਸਾਨੂੰ ਤੇ ਕਹਿਣਾ ਵੀ ਨਹੀਂ ਆਉਂਦਾ। ਆ ਦਿਲ ਨੂੰ ਤੇਰੇ ਨਾਲ ਕਿੰਨਾ ਪਿਆਰ ਹੈ, ਸਾਨੂੰ ਤੇ ਕਹਿਣਾ ਵੀ ਨਹੀਂ ਆਉਂਦਾ। ਹਾਏ ਤੇਰਾ ਵੀ ਆ ਦਿਲ ਸਭ ਜਾਣਦਾ, ਤੂੰ ਜੋ ਮਿਲੀ ਜਾਪੇ ਕੋਈ ਹਾਰਦਾ, ਲਾਲ ਹੋਇਆ ਰੰਗ ਅਸਮਾਨ ਦਾ।